ਔਰ ਮੈਂ ਸਮਝਦਾ ਕਿ ਮੇਰੇ ਲਈ ਇਹ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਜਦ ਪਠਾਨਕੋਟ ਦੀ ਇਸ ਪਵਿੱਤਰ ਧਰਤੀ, ਜਿਹੜੀ ਧਰਤੀ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਅਣਗਿਣਤ ਸੂਰਮੇ ਦਿੱਤੇ, ਯੋਧੇ ਦਿੱਤੇ, ਤੇ ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਸੁਰੱਖਿਅਤ ਰੱਖਣ ਦੇ ਲਈ ਜੇ ਸਭ ਤੋਂ ਵੱਧ ਯੋਗਦਾਨ ਪੂਰੇ ਮੁਲਕ ਦੇ ਵਿੱਚੋਂ ਕਿਤੋਂ ਰਿਹਾ ਤਾਂ ਉਹ Punjab ਦਾ ਰਿਹਾ, ਤੇ Punjab ਦੇ ਵਿੱਚੋਂ ਵੀ ਸਭ ਤੋਂ ਅੱਗੇ ਪਠਾਨਕੋਟ ਜ਼ਿਲ੍ਹਾ ਰਿਹਾ ਆਰਮਡ ਫੋਰਸਿਸ ਦੇ ਵਿੱਚ, ਔਰ ਉਹਨਾਂ ਸਾਰੀਆਂ ਫੌਜੀਆਂ ਫੌਜਾਂ ਦੇ ਵਿੱਚ, ਅਰਧ ਸੈਨਿਕ ਬਲਾਂ ਦੇ ਵਿੱਚ ਪਠਾਨਕੋਟ ਮੋਹਰੀ ਰਿਹਾ। ਔਰ ਮੇਰੀ ਬੜੇ ਸਮੇਂ ਤੋਂ ਮਨ ਦੀ ਇੱਛਾ ਸੀ ਕਿ ਇਸ ਪਵਿੱਤਰ ਧਰਤੀ ਨੂੰ ਇਸ ਪਵਿੱਤਰ ਦਿਹਾੜੇ ਤੇ ਆ ਕੇ ਨਮਨ ਕਰੀਏ। ਸੋ ਮੈਂ ਸਮਝਦਾ ਕਿ ਮੇਰੇ ਲਈ ਇਹ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਅੱਜ ਦੇ ਇਸ ਪਵਿੱਤਰ ਦਿਹਾੜੇ ਗਣਤੰਤਰਤਾ ਦਿਵਸ ਦੇ ਉੱਪਰ ਜਦ ਆਪਾਂ ਸਾਰੇ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਨਤਮਸਤਕ ਹੋਣ ਦੇ ਲਈ ਇਕੱਠੇ ਹੋਏ ਹਾਂ, ਤੇ ਅੱਜ ਮੈਨੂੰ ਇੱਥੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਵੀਰੋ ਭੈਣੋ, ਦੇਸ਼ ਨੇ ਬੜੀਆਂ ਲੰਬੀਆਂ ਆਜ਼ਾਦੀ ਦੀਆਂ ਲੜਾਈਆਂ ਲੜੀਆਂ, ਪੂਰੇ ਮੁਲਕ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਰਿਹਾ ਤਾਂ ਪੰਜਾਬੀਆਂ ਦਾ ਰਿਹਾ, ਤੇ ਇਹੋ ਜਿਹਾ ਇਹੋ ਜਿਹੀ ਲੜਾਈ ਆਜ਼ਾਦੀ ਦੀ ਕਿ ਸ਼ਾਇਦ ਦੁਨੀਆ ਦੇ ਕਿਤੇ ਕਿਸੇ ਹੋਰ ਹਿੱਸੇ ਦੇ ਵਿੱਚ ਨਾ ਲੜੀ ਗਈ ਹੋਵੇ। ਉਸ ਤੋਂ ਬਾਅਦ ਜਦੋਂ ਮੁਲਕ ਆਜ਼ਾਦ ਹੋਇਆ ਤੇ ਬਾਬਾ ਸਾਹਿਬ ਨੇ ਬੀੜਾ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਹਰ ਵਿਅਕਤੀ ਨੂੰ ਅੱਜ ਦਾ ਦਿਨ ਇਹ ਸਿਰਫ ਔਰ ਸਿਰਫ ਖੁਸ਼ੀਆਂ ਮਨਾਉਣ ਦਾ ਜਾਂ ਸੈਲੀਬ੍ਰੇਟ ਕਰਨ ਦਾ ਸਮਾਂ ਨਹੀਂ ਹੈ, ਇਹ ਓਨਾ ਹੀ ਜ਼ਿੰਮੇਵਾਰੀ ਦਾ ਵੀ ਸਮਾਂ ਹੈ, ਕਿਉਂਕਿ ਅੱਜ ਦੇ ਹੀ ਦਿਨ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਅਡਾਪਟ ਕੀਤਾ ਮੁਲਕ ਨੇ, ਜਿਸ ਦੇ ਵਿੱਚ ਹਰ ਵਿਅਕਤੀ ਦੀ ਬਰਾਬਰੀ, ਸਮਾਨਤਾ, ਭਾਈਚਾਰਕ ਸਾਂਝ ਉਹਦਾ ਹੱਕ ਸੀ ਜਿਹੜਾ ਉਹ ਹਰ ਵਿਅਕਤੀ ਨੂੰ, ਚਾਹੇ ਉਹ ਵੱਡਾ ਸੀ, ਛੋਟਾ ਸੀ, ਅਮੀਰ ਸੀ, ਗਰੀਬ ਸੀ, ਕੋਈ ਧਰਮ ਮਜ਼ਹਬ ਫਿਰਕਾ ਨਹੀਂ ਦੇਖਿਆ। ਜੋ ਹੱਕ ਇੱਕ ਵੋਟ ਦਾ ਹੱਕ ਉਹ ਰਾਸ਼ਟਰਪਤੀ ਨੂੰ ਔਰ ਦੇਸ਼ ਦੇ ਸਭ ਤੋਂ ਅਮੀਰ ਵਿਅਕਤੀ ਨੂੰ ਵੀ ਔਰ ਦੇਸ਼ ਦੇ ਸਭ ਤੋਂ ਪਿਛੜੇ ਹੋਏ ਵਿਅਕਤੀ ਨੂੰ ਵੀ ਇਹ, ਇਹ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਇੱਕ ਬਰਾਬਰ ਕਰ ਦਿੱਤਾ। ਉਹੀ ਅੱਜ ਸੈਲੀਬ੍ਰੇਟ ਕਰਨ ਦੇ ਲਈ ਇਕੱਠੇ ਹੋਏ ਆ। ਮੇਰੇ ਵੀਰੋ, ਪਠਾਨਕੋਟ ਦੀ ਇਹ ਪਵਿੱਤਰ ਧਰਤੀ ਜਿਹੜੀ ਕਿ ਮੈਂ ਸਮਝਦਾ, ਮੈਂ ਜਿਵੇਂ ਪਹਿਲਾਂ ਦੱਸਿਆ ਕਿ ਬਹੁਤ ਮਨ ਸੀ ਇਸ ਪਵਿੱਤਰ ਧਰਤੀ ਦੇ ਉੱਪਰ ਆ ਕੇ ਨਮਨ ਕਰੀਏ, ਕਿਉਂਕਿ ਇਹ ਇਕੱਲਾ ਇੱਕ ਜ਼ਿਲ੍ਹਾ ਨਹੀਂ ਹੈਗਾ, ਇਹ ਉਹ ਸਥਾਨ ਹੈ ਕਿ ਜਿਹੜਾ ਪੂਰੇ ਮੁਲਕ ਨੂੰ ਦੇਸ਼ ਦਾ, ਦੁਨੀਆ ਦਾ ਸਵਰਗ ਕਿਹਾ ਜਾਂਦਾ, ਕਸ਼ਮੀਰ ਦੇ ਨਾਲ ਵੀ ਜੋੜਦਾ, ਦੇਸ਼ ਦੇ ਅਟੁੱਟ ਅੰਗ ਦੇ ਨਾਲ ਵੀ ਜੋੜਦਾ। ਤੇ ਜਦੋਂ ਕਦੇ ਲੋੜ ਪੈਂਦੀ ਹੈ ਤੇ ਚਾਹੇ ਸਾਡੇ ਗੁਆਂਢੀ ਮੁਲਕ ਤੋਂ ਜੋ ਜੋ ਉਹ ਮਨਸੂਬੇ ਕਈ ਵਾਰੀ ਦੇਸ਼ ਦੇ ਖਿਲਾਫ ਘੜਦੇ ਨੇ, ਉਸ ਸਮੇਂ ਵੀ ਦੇਸ਼ ਦੀ ਢਾਲ ਪਠਾਨਕੋਟ ਬਣ ਕੇ ਖੜਦਾ। ਸੋ ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਮੇਰੇ ਵੀਰੋ, ਅੱਜ ਤਕਰੀਬਨ ਪੌਣੇ ਚਾਰ ਸਾਲ ਹੋਏ ਨੇ ਜਿਸ ਦਿਨ ਦੀ ਤੁਹਾਡੀ ਆਪਣੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ ਹੈ। ਮੈਂ ਸਮਝਦਾ ਕਿ ਇਹ ਉਹ ਸਰਕਾਰ ਹੈ ਲੋਕਾਂ ਦੀ ਚੁਣੀ ਹੋਈ ਬੇਮਿਸਾਲ ਬਹੁਮਤ ਦੇ ਨਾਲ, ਕਿ ਜਿਸ ਨੇ ਦੇਸ਼ ਦੇ ਸ਼ਹੀਦਾਂ ਨੂੰ, ਸੁਤੰਤਰਤਾ ਸੰਗਰਾਮੀਆਂ ਨੂੰ ਔਰ ਬਾਬਾ ਸਾਹਿਬ ਨੂੰ ਨਤਮਸਤਕ ਹੋ ਕੇ ਆਪਦੀ ਟਰਮ ਦੀ, ਆਪਦੀ ਟੈਨਿਓਰ ਦੀ ਸ਼ੁਰੂਆਤ ਕੀਤੀ। ਯਾਦ ਕਰੋ, ਖਟਕੜ ਕਲਾਂ ਸੋਲਾਂ ਮਾਰਚ ਦੋ ਹਜ਼ਾਰ ਬਾਈ, ਕਿਸੇ ਰਾਜ ਭਵਨ ਦੇ ਵਿੱਚੋਂ ਨਹੀਂ, ਜੇ ਇਹ ਸਰਕਾਰ ਦੇ ਮੁਖੀ ਭਗਵੰਤ ਮਾਨ ਜੀ ਨੇ ਆਪਣੇ ਆਪਣੇ ਕਰਮ ਦੀ ਸ਼ੁਰੂਆਤ ਕੀਤੀ ਤਾਂ ਉਹ ਖਟਕੜ ਕਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਤੋਂ ਨਤਮਸਤਕ ਹੋ ਕੇ ਕੀਤੀ। ਸਿਰਫ ਕਹਿਣ ਦੀਆਂ ਗੱਲਾਂ ਨਹੀਂ, ਜਿੱਥੇ ਅੱਜ ਤੱਕ ਸਰਕਾਰੀ ਦਫ਼ਤਰਾਂ ਦੇ ਵਿੱਚ ਹਮੇਸ਼ਾ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੀਆਂ ਫੋਟੋਆਂ ਸਜਦੀਆਂ ਸੀਗੀਆਂ, ਜੇ ਅੱਜ ਤਕਰੀਬਨ ਚਾਰ ਸਾਲ ਤੋਂ ਸਰਕਾਰੀ ਦਫ਼ਤਰਾਂ ਦੀ ਸ਼ੋਭਾ ਕੋਈ ਵਧਾ ਰਿਹਾ ਹੈ ਤਾਂ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣਾਂ ਦੀ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਦੇ ਨਾਲ ਉਹਨਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਚਾਰ ਚੰਨ ਲੱਗ ਰਹੇ ਨੇ। ਇਹ ਸਿਰਫ ਇਸੇ ਸਰਕਾਰ ਦੇ ਵਿੱਚ ਸ਼ੁਰੂ ਹੈ। ਇੱਥੇ ਹੀ ਨਹੀਂ, ਇੱਕ ਕਰੋੜ ਰੁਪਇਆ ਉਹ ਸਾਡੇ ਨੌਜਵਾਨ ਯੋਧੇ ਫੌਜੀ ਸ਼ਹੀਦ, ਅਰਧ ਸੈਨਿਕਾਂ ਦੇ ਸਾਥੀ, Punjab ਪੁਲਿਸ ਦੇ ਸਾਥੀ ਜਿਹੜੇ ਇਨ ਲਾਈਨ ਆਫ ਡਿਊਟੀ ਆਪਣੀਆਂ ਜਾਨਾਂ ਗਵਾ ਬੈਠਦੇ ਨੇ, ਉਹਨਾਂ ਨੂੰ ਜੇ ਇੱਕ ਕਰੋੜ ਰੁਪਇਆ ਸ਼ਹਾਦਤ ਦੇ ਉੱਪਰ ਨਮਨ ਕਰਨ ਦਾ ਜੇ ਕੰਮ ਸ਼ੁਰੂ ਕੀਤਾ ਤਾਂ ਇਹ ਸਰਕਾਰ ਨੇ ਕੀਤਾ। ਸੋ ਮੇਰੇ ਵੀਰੋ, ਇਹ ਇੱਕ ਬਹੁਤ ਵੱਡਾ ਫਤਵਾ ਸੀਗਾ ਜਿਹੜਾ ਕਿ ਤੁਸੀਂ ਚਾਰ ਸਾਲ ਪਹਿਲਾਂ ਦਿੱਤਾ, ਔਰ ਸਾਡੀ ਕੋਸ਼ਿਸ਼ ਰਹੀ ਹੈ ਔਰ ਅੱਜ ਵੀ ਨਿਰੰਤਰ ਜਾਰੀ ਹੈ ਕਿ ਜਿਸ ਸੁਪਨਿਆਂ ਦੇ ਦੇਸ਼ ਦੇ ਲਈ, ਸੁਪਨਿਆਂ ਦੇ ਭਾਰਤ ਵਰਸ਼ ਦੇ ਲਈ ਸਾਡੇ ਸੁਤੰਤਰਤਾ ਸੰਗਰਾਮੀਆਂ ਨੇ ਆਪਦੀਆਂ ਜਾਨਾਂ ਵਾਰੀਆਂ, ਜੋ ਜਿਹੋ ਜਿਹਾ ਮੁਲਕ ਬਾਬਾ ਸਾਹਿਬ ਅੰਬੇਦਕਰ ਨੇ ਸਿਰਜਿਆ ਸੀਗਾ ਆਪਣੇ ਸੁਪਨਿਆਂ ਦੇ ਵਿੱਚ ਤੇ ਆਪਣੇ ਕਲਮ ਦੇ ਜ਼ਰੀਏ, ਉਹ Punjab ਨੂੰ ਉਹੋ ਜਿਹਾ Punjab ਫਿਰ ਮੁੜ ਦੁਬਾਰਾ ਸਿਰਜ ਸਕੀਏ। ਅੱਜ ਗੱਲ ਕਰ ਲਈਏ ਦੁਨੀਆ ਦੇ ਕਿਸੇ ਕਿਸੇ ਡਿਵੈਲਪਡ ਕੰਟਰੀ ਦੀ ਗੱਲ ਕਰ ਲਓ, ਵਿਕਸਿਤ ਮੁਲਕ ਦੀ ਗੱਲ ਕਰ ਲਓ, ਸਿੱਖਿਆ ਔਰ ਸਿਹਤ ਹਮੇਸ਼ਾ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਤੇ ਉਹ ਸਰਕਾਰਾਂ ਨਿਭਾਉਂਦੀਆਂ ਵੀ ਰਹੀਆਂ ਨੇ। ਉਹੀ ਮੁਲਕ ਅੱਜ ਦੁਨੀਆ ਦੇ ਨਕਸ਼ੇ ਦੇ ਉੱਪਰ ਰਾਜ ਕਰ ਰਹੇ ਨੇ ਜਿਨ੍ਹਾਂ ਨੇ ਦੋ ਜ਼ਿੰਮੇਵਾਰੀਆਂ ਜਿਨ੍ਹਾਂ ਦੀਆਂ ਸਰਕਾਰਾਂ ਨੇ ਆਪ ਚੱਕੀਆਂ। ਬਦਕਿਸਮਤੀ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਉਹ ਤੋਂ ਪਿੱਛੇ ਹਟਦੀਆਂ ਰਹੀਆਂ, ਪਰ ਸਿਹਤ ਔਰ ਸਿੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਚੁਣੀ ਹੋਈ ਭਗਵੰਤ ਮਾਨ ਸਰਕਾਰ ਨੇ ਚੱਕੀ। ਤੇ ਅੱਜ ਜਦੋਂ ਸਿੱਖਿਆ ਦੀ ਗੱਲ ਕਰਦੇ ਹਾਂ ਤੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ ਟੀਚਰਸ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਦੇ ਲਈ ਭੇਜਿਆ ਜਾ ਰਿਹਾ ਹੈ। ਸਰਕਾਰੀ ਸਕੂਲਾਂ ਦੇ ਹਾਲਾਤ ਨੇ ਉਹ ਬਿਹਤਰ ਕੀਤੇ ਜਾ ਰਹੇ ਨੇ, ਐਨਰੋਲਮੈਂਟ ਵੱਧ ਰਹੀ ਹੈ। ਇਸੇ ਤਰੀਕੇ ਦੇ ਨਾਲ ਹੈਲਥ ਦੀ ਜਦੋਂ ਗੱਲ ਕਰ ਲਈਏ, ਤਕਰੀਬਨ ਇੱਕ ਹਜ਼ਾਰ ਦੇ ਕਰੀਬ ਮੁਹੱਲਾ ਕਲੀਨਿਕ ਨੇ ਜਿਹੜੇ ਉਹ Punjab ਦੇ ਵਿੱਚ ਟਰਸ਼ਰੀ ਕੇਅਰ ਹੈ ਜਿਹੜੀ ਉਹ ਕਰ ਰਹੇ ਨੇ। ਪੰਜ ਕਰੋੜ ਦੇ ਕਰੀਬ ਲੋਕ ਨੇ ਜਿਹੜੇ ਹੁਣ ਤੱਕ ਇਲਾਜ ਹੈ ਜਿਹੜਾ ਉਹ ਕਰਵਾ ਚੁੱਕੇ ਵੱਖ-ਵੱਖ ਸਮੇਂ ਦੇ ਦੌਰਾਨ ਇਹਨਾਂ ਸਾਢੇ ਤਿੰਨ ਚਾਰ ਸਾਲਾਂ ਦੇ ਵਿੱਚ। ਇਸੇ ਤਰੀਕੇ ਦੇ ਨਾਲ ਦਸ ਲੱਖ ਤੱਕ ਦਾ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਕੀ ਹੁੰਦਾ ਇਹ ਹੈ ਕਿ ਜੇ ਕੋਈ ਵਿਅਕਤੀ ਬਿਮਾਰ ਹੋ ਜੇ ਤੇ ਜੇ ਸਰਕਾਰੀ ਦੇ ਵਿੱਚ ਇਲਾਜ ਨਾ ਹੋਏ, ਉਹ ਪ੍ਰਾਈਵੇਟ ਚੱਲ ਗਏ ਔਰ ਉੱਥੇ ਜਾ ਕੇ ਘਰ-ਬਾਰ ਲੱਗ ਜਾਂਦਾ ਸੀਗਾ। ਪਰ ਇਹ ਸਰਕਾਰ ਨੇ ਜ਼ਿੰਮੇਵਾਰੀ ਓਟੀ ਕਿ ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਫਿਰਕਾ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਹਰ ਹਰ ਇਨਕਮ ਗਰੁੱਪ ਦੇ ਵਿਅਕਤੀ ਨੂੰ ਦਸ ਲੱਖ ਤੱਕ ਦਾ ਇੰਸ਼ੋਰੈਂਸ ਕਵਰ ਹੈ ਜਿਹੜਾ ਹੈਲਥ ਦਾ, ਉਹ ਸਰਕਾਰ ਨੇ ਪਿਛਲੇ ਦਿਨੀ ਲਾਂਚ ਕੀਤਾ ਹੈ। ਖੁਦਾ ਨਾ ਕਰੇ, ਪ੍ਰਮਾਤਮਾ ਨਾ ਕਰੇ, ਕਦੇ ਕਿਸੇ ਨੂੰ ਹਸਪਤਾਲ ਜਾਣ ਦੀ ਜ਼ਰੂਰਤ ਪਵੇ, ਪਰ ਜੇ ਜਾਣਾ ਪੈ ਜਾਂਦਾ ਹੈ ਤੇ ਤੁਸੀਂ ਟੌਪ ਐਂਡ ਚਾਹੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਜਾਓ, ਇਲਾਜ ਕਰਾਓ, ਘਰ ਤੇ ਘਰ ਨੂੰ ਵਾਪਸ ਆ ਜਾਓ। ਦਸ ਲੱਖ ਤੱਕ ਦਾ ਰੁਪਏ ਦੀ ਜ਼ਿੰਮੇਵਾਰੀ ਜਿਹੜੀ ਅਦਾਇਗੀ ਹੈ ਜਿਹੜੀ ਉਹ Punjab ਸਰਕਾਰ ਕਰੇਗੀ। ਇਸੇ ਤਰੀਕੇ ਦੇ ਨਾਲ ਮੇਰੇ ਵੀਰੋ, Punjab ਦੇ ਵਿੱਚ ਨੱਬੇ ਪਰਸੈਂਟ ਪਰਿਵਾਰਾਂ ਨੂੰ ਛੇ ਸੌ ਯੂਨਿਟ ਬਿਜਲੀ ਦੇਣ ਦਾ ਕੰਮ ਪਹਿਲੇ ਦਿਨ ਤੋਂ ਚੱਲ ਰਿਹਾ, ਜਿਹਦੇ ਨਾਲ ਕਰੋੜਾਂ ਲੋਕਾਂ ਨੂੰ ਫਾਇਦਾ ਜਿਹੜਾ ਉਹ Punjab ਦੇ ਵਿੱਚ ਹੋ ਰਿਹਾ ਹੈ। Punjab ਦੀ ਜਿੰਦ ਜਾਨ ਕਿਸਾਨ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ, ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ। ਪਿਛਲੇ ਸਮੇਂ ਦੇ ਵਿੱਚ ਜਿੱਥੇ ਲੋਕ ਨਹਿਰੀ ਪਾਣੀ ਨੂੰ ਵਿਸਾਰੀ ਬੈਠੇ ਸੀ, ਭੁੱਲੇ ਬੈਠੇ ਸੀਗੇ, Punjab ਸਰਕਾਰ ਨੇ, ਤੁਹਾਡੀ ਆਪਣੀ ਚੁਣੀ ਸਰਕਾਰ ਨੇ ਇਹ ਬੀੜਾ ਚੱਕਿਆ ਤੇ ਅੱਜ ਨਹਿਰਾਂ ਔਰ ਟੇਲਾਂ ਦੇ ਜ਼ਰੀਏ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦਾ ਕੰਮ ਹੈ ਜਿਹੜਾ ਟੇਲ ਐਂਡ ਤੱਕ ਉਹ Punjab ਸਰਕਾਰ ਕਰ ਰਹੀ ਹੈ। ਤਕਰੀਬਨ ਅੱਸੀ ਬਿਆਸੀ ਪਰਸੈਂਟ ਪਾਣੀ ਦੀ ਯੂਟਿਲਾਈਜੇਸ਼ਨ ਹੈ ਜਿਹੜੀ ਉਹ ਪਹੁੰਚ ਚੁੱਕੀ ਹੈ। ਹਜ਼ਾਰਾਂ ਕਿਲੋਮੀਟਰ ਲੰਬੀਆਂ ਪਾਈਪਲਾਈਨਾਂ ਦੇ ਜ਼ਰੀਏ ਇਹ ਪਾਣੀ ਹੈ ਜਿਹੜਾ ਉਹ ਟੇਲ ਐਂਡ ਤੱਕ ਪਹੁੰਚਾਉਣ ਦਾ ਕੰਮ ਹੈ ਜਿਹੜਾ ਮੇਰੇ ਵੀਰੋ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਅੱਜ ਵੀ ਨਿਰੰਤਰ ਜਾਰੀ ਹੈ, ਕਿਉਂਕਿ ਪਾਣੀ ਬਿਨਾਂ ਜ਼ਿੰਦਗੀ ਸੋਚੀ ਵੀ ਨਹੀਂ ਜਾ ਸਕਦੀ। ਇਸ ਮਕਸਦ ਦੇ ਨਾਲ ਅਸੀਂ ਲੱਗੇ ਹੋਏ ਹਾਂ ਕਿ Punjab ਦੀ ਖੇਤੀ ਨੂੰ, Punjab ਦੇ ਕਿਸਾਨ ਨੂੰ ਬਚਾਇਆ ਜਾ ਸਕੇ। ਮੇਰੇ ਵੀਰੋ, Punjab ਦੇ ਨੌਜਵਾਨ ਬੱਚੇ, ਮੁੰਡੇ, ਕੁੜੀਆਂ, ਤਕਰੀਬਨ ਸੱਠ ਹਜ਼ਾਰ ਤੋਂ ਵੀ ਵੱਧ ਨੌਕਰੀਆਂ ਨੇ ਜਿਹੜੀਆਂ ਉਹ ਅੱਜ ਤੱਕ ਇਹਨਾਂ ਪੌਣੇ ਚਾਰ ਸਾਲਾਂ ਦੇ ਵਿੱਚ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਉਹ Punjab ਸਰਕਾਰ ਵੱਲੋਂ ਮੈਰਿਟ ਦੇ ਆਧਾਰ ਦੇ ਉੱਪਰ ਬੱਚਿਆਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਔਰ ਮੈਂ ਸਮਝਦਾ ਕਿ ਇਹੀ ਇੱਕ ਮਾਹੌਲ ਹੈ ਕਿ ਜਿਹਦੇ ਨਾਲ ਬੱਚਿਆਂ ਨੂੰ ਮਿਹਨਤ ਵੱਲ, ਸਿੱਖਿਆ ਵੱਲ ਪ੍ਰੇਰਿਤ ਕਰਕੇ ਜੋੜਿਆ ਜਾ ਸਕਦਾ। ਨਹੀਂ ਅਗਲੇ ਪਹਿਲਾਂ ਸਮੇਂ ਦੇ ਵਿੱਚ ਬਾਹਰਲੇ ਮੁਲਕਾਂ ਵੱਲ ਉਹ ਉਹ ਅੰਗਰੇਜ਼ ਜਿਨ੍ਹਾਂ ਨੂੰ ਇੱਥੋਂ ਕੱਢਿਆ ਸੀਗਾ ਸਾਡੇ ਦੇਸ਼ ਦੀ ਆਜ਼ਾਦੀ ਦੇ ਪਰਵਾਨਿਆਂ ਨੇ, ਬਾਹਰਲੇ ਮੁਲਕਾਂ ਵੱਲ ਲੋਕਾਂ ਦਾ, ਬੱਚਿਆਂ ਦਾ ਜੋ ਮੋਹ ਵੱਧ ਗਿਆ ਸੀਗਾ, ਤੇ ਮੈਂ ਸਮਝਦਾ ਕਿ ਵੱਡੇ ਪੱਧਰ ਦੇ ਉੱਪਰ ਠੱਲ ਹੈ ਜਿਹੜੀ ਉਹ ਪਈ ਹੈ ਸਰਕਾਰ ਦੇ ਇਸ ਉਪਰਾਲੇ ਦੇ ਨਾਲ। ਇਨਵੈਸਟਮੈਂਟ ਦੇ ਜ਼ਰੀਏ ਤਕਰੀਬਨ ਡੇਢ ਲੱਖ ਕਰੋੜ ਦੀ ਇਨਵੈਸਟਮੈਂਟ ਹੈ ਜਿਹੜੀ ਉਹ ਅੱਜ ਤੱਕ Punjab ਦੇ ਵਿੱਚ ਆ ਚੁੱਕੀ ਹੈ ਔਰ ਪੰਜ ਲੱਖ ਨੌਕਰੀਆਂ ਨੇ ਜਿਹੜੀਆਂ ਉਹ ਇਹਦੇ ਜ਼ਰੀਏ, ਇਹਨਾਂ ਇਹਨਾਂ ਇਨਵੈਸਟਮੈਂਟ ਦੇ ਜ਼ਰੀਏ Punjab ਦੇ ਵਿੱਚ ਆ ਚੁੱਕੀਆਂ ਨੇ। ਔਰ ਇਸ ਤੋਂ ਇਲਾਵਾ ਇਨਫਰਾਸਟ੍ਰਕਚਰ ਹੈ ਜਿਹੜਾ, ਮੇਰੇ ਵੀਰੋ, ਰੋਡ ਇਨਫਰਾਸਟ੍ਰਕਚਰ ਪਹਿਲੀ ਵਾਰੀ ਹੋਇਆ ਕਿ ਤਕਰੀਬਨ ਗਿਆਰਾਂ ਹਜ਼ਾਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਪੰਤਾਲੀ ਹਜ਼ਾਰ ਕਿਲੋਮੀਟਰ ਦੀਆਂ ਨਵੀਆਂ ਰਿਪੇਅਰ ਯੋਗ ਜਾਂ ਵਾਈਡਨਿੰਗ ਵਾਲੀਆਂ ਸੜਕਾਂ ਨੇ, ਅਪਗ੍ਰੇਡੇਸ਼ਨ, ਉਹਨਾਂ ਦੇ ਉੱਪਰ ਇਸ ਸਮੇਂ Punjab ਦੇ ਵਿੱਚ ਕੰਮ ਚੱਲ ਰਿਹਾ, ਕਿਉਂਕਿ ਹਰ ਪਿੰਡ, ਹਰ ਘਰ ਤੱਕ ਕਨੈਕਟੀਵਿਟੀ ਜਦੋਂ ਤੱਕ ਨਹੀਂ ਹੋਊਗੀ, ਉਦੋਂ ਤੱਕ ਹਰ ਘਰ ਹੈ ਜਿਹੜਾ ਉਹ Punjab ਦੀ ਤਰੱਕੀ ਦੇ ਨਾਲ ਨਹੀਂ ਜੁੜ ਸਕੇਗਾ, ਇਹ ਅਸੀਂ ਮੰਨ ਕੇ ਚੱਲਦੇ ਹਾਂ। ਇਸ ਤੋਂ ਇਲਾਵਾ ਖੇਡਾਂ ਦੇ ਵਿੱਚ ਹਮੇਸ਼ਾ Punjab ਮੋਹਰੀ ਰਿਹਾ। ਜੈ ਜਵਾਨ ਜੈ ਕਿਸਾਨ ਦੀ ਧਰਤੀ Punjab. ਜਦੋਂ ਤੱਕ ਸਾਡੇ ਗੱਭਰੂ ਨਰੋਏ ਨਹੀਂ ਹੋਣਗੇ, ਜਦੋਂ ਤੱਕ ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ ਉਹ ਤੰਦਰੁਸਤ ਨਹੀਂ ਹੋਣਗੀਆਂ, ਉਦੋਂ ਤੱਕ Punjab ਨੂੰ ਖੁਸ਼ਹਾਲ ਤੇ ਰੰਗਲਾ Punjab ਬਣਾਉਣ ਦਾ ਸੁਪਨਾ ਉਹ ਪੂਰਾ ਨਹੀਂ ਹੋ ਸਕਦਾ। ਇਸੇ ਮਕਸਦ ਦੇ ਨਾਲ ਇਕੱਤੀ ਸੌ ਪਿੰਡਾਂ ਦੇ ਵਿੱਚ ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਨੇ ਜਿਹੜੇ ਉਹ ਬਣਾਏ ਜਾ ਰਹੇ ਨੇ, ਤਾਂ ਕਿ ਤੰਦਰੁਸਤੀ ਮੁੜ ਦੁਬਾਰਾ ਖੇਡਾਂ ਦੇ ਜ਼ਰੀਏ ਘਰਾਂ, ਪਰਿਵਾਰਾਂ, ਪਿੰਡਾਂ ਦੇ ਵਿੱਚ ਲੈ ਕੇ ਆ ਸਕੀਏ। ਔਰ ਇਸੇ ਲਈ ਖੇਡਾਂ ਵਤਨ Punjab ਦੀਆਂ ਦੇ ਜ਼ਰੀਏ ਲੱਖਾਂ ਲੋਕਾਂ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਉਹਦੇ 'ਚ ਪਾਰਟਿਸਿਪੇਟ ਕੀਤਾ, ਜਿੱਥੇ ਤਿੰਨ ਤਿੰਨ ਜਨਰੇਸ਼ਨ ਨੇ ਜਿਹੜੀਆਂ ਉਹ ਇਕੱਠੀਆਂ ਖੇਡ ਮੈਦਾਨ ਦੇ ਵਿੱਚ ਨਜ਼ਰ ਆਈਆਂ। ਸੋ ਮੇਰੇ ਵੀਰੋ, ਇਹ ਕੁਝ ਕੁ ਉਪਰਾਲੇ ਜਿਹੜੇ ਕਿ ਤੁਸੀਂ ਜ਼ਿੰਮੇਵਾਰੀ ਜੋ ਅੱਜ ਤੋਂ ਪੌਣੇ ਚਾਰ ਸਾਲ ਪਹਿਲਾਂ ਸੌਂਪੀ ਸੀਗੀ, ਉਹਨੂੰ ਨਿਭਾਉਣ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਲੱਗੀ ਹੋਈ ਹੈ। ਔਰ ਇੱਕ ਹੋਰ, ਪਰ ਇਹ ਸਾਰਾ ਕੁਝ ਉਦੋਂ ਤੱਕ ਸੰਭਵ ਨਹੀਂ ਹੋ ਸਕਣਾ ਜਦੋਂ ਤੱਕ ਆਪਾਂ ਸਾਰੇ ਰਲ ਮਿਲ ਕੇ ਆਪਾਂ ਨਸ਼ਿਆਂ ਨੂੰ Punjab ਦੀ ਧਰਤੀ ਤੋਂ ਖਤਮ ਨਹੀਂ ਕਰ ਦਿੰਦੇ। ਔਰ ਮੈਂ ਸਮਝਦਾ ਕਿ ਇਹਦੇ ਵਿੱਚ ਜਿੱਥੇ ਸਰਕਾਰ ਦੀ ਮਨਸ਼ਾ ਬੜੀ ਸਪਸ਼ਟ ਹੈ, ਇਰਾਦਾ ਬੜਾ ਦ੍ਰਿੜ ਹੈ, ਉੱਥੇ ਹੀ Punjab ਦੇ ਤਿੰਨ ਕਰੋੜ ਵਾਸੀਆਂ ਨੇ ਪਿਛਲੇ ਸਮੇਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ Punjab ਦਾ ਸਾਥ ਦਿੱਤਾ, Punjab ਸਰਕਾਰ ਦਾ ਸਾਥ ਦਿੱਤਾ ਤੇ ਅੱਜ ਇੱਕ ਵੱਡੀ ਲੜਾਈ, ਇੱਕ ਅਖੀਰਲੇ ਪੜਾਅ ਦੇ ਵਿੱਚ ਪਹੁੰਚੀ ਹੋਈ ਲੜਾਈ ਆਪਾਂ ਲੜ ਰਹੇ ਹਾਂ ਤੇ ਬੜੀ ਜਲਦੀ ਹੀ ਮੈਂ ਸਮਝਦਾ ਕਿ ਇਹਦੇ 'ਚ ਹੋਰ ਵੱਡੀਆਂ ਕਾਮਯਾਬੀਆਂ ਹੋਣਗੀਆਂ। ਔਰ ਇਸੇ ਤਰੀਕੇ ਦੇ ਨਾਲ ਜੋ ਪਿਛਲੇ ਸਮੇਂ ਦੇ ਵਿੱਚ ਗੈਂਗਸਟਰਾਂ ਨੇ Punjab ਦੇ ਵਿੱਚ ਆਪਣੀਆਂ ਪੈੜਾਂ ਪਾਈਆਂ, ਪਿਛਲੇ ਸਮੇਂ ਦੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ, ਉਹਨੂੰ ਖਤਮ ਕਰਨ ਦਾ ਹੀਲਾ, ਉਹਨੂੰ ਖਤਮ ਕਰਨ ਦਾ ਤਹੀਆ ਤੁਹਾਡੀ ਸਰਕਾਰ ਨੇ ਕੀਤਾ ਹੋਇਆ ਹੈ ਤੇ ਗੈਂਗਸਟਰਾਂ ਦੇ ਉੱਪਰ ਵਾਰ ਦੀ ਮੁਹਿੰਮ ਛੇੜੀ ਹੈ। ਮੈਂ ਜਿੱਥੇ ਅੱਜ ਇਸ ਯੋਧਿਆਂ ਦੀ ਪਵਿੱਤਰ ਧਰਤੀ ਨੂੰ ਨਮਨ ਕਰਦਾ, ਜਿਹਨੇ ਦੇਸ਼ ਦੀ ਲੜਾਈ ਦੇ ਵਿੱਚ ਜਦੋਂ ਆਜ਼ਾਦੀ ਦੀ ਲੜਾਈ ਚੱਲਦੀ ਸੀ, ਚਾਹੇ ਉਹ ਨਾਨ ਕੋਆਪਰੇਸ਼ਨ ਮੂਵਮੈਂਟ ਸੀ, ਚਾਹੇ ਉਹ ਭਾਰਤ ਛੱਡੋ ਛੱਡੋ ਅੰਦੋਲਨ ਸੀ, ਉਹਨਾਂ ਮੁਹਿੰਮਾਂ ਦੇ ਵਿੱਚ ਜਿੱਥੇ ਤੁਸੀਂ, ਚਾਹੇ ਉਹ ਗਦਰ ਮੂਵਮੈਂਟ ਸੀ, ਜਿੱਥੇ ਤੁਸੀਂ ਵੱਡੇ ਪੱਧਰ ਦੇ ਉੱਪਰ ਤੁਸੀਂ ਲੜਾਈ ਲੜੀ, ਅੱਗੇ ਹੋ ਕੇ ਯੋਗਦਾਨ ਪਾਇਆ, ਉੱਥੇ ਹੀ ਦੇਸ਼ ਦੀਆਂ ਫੌਜਾਂ, ਅਰਧ ਸੈਨਿਕ ਬਲਾਂ ਦੇ ਵਿੱਚ ਵੀ ਮੂਹਰੇ ਹੋ ਕੇ ਤੁਸੀਂ ਹਿੱਕ ਡਾਹ ਕੇ ਤੁਸੀਂ ਦੇਸ਼ ਦੀ ਲੜਾਈ ਹੈ ਜਿਹੜੀ ਉਹ ਲੜਦੇ ਰਹੇ ਹੋ। ਤੇ ਮੈਂ ਅੱਜ ਤੁਹਾਨੂੰ ਇਸ ਪਵਿੱਤਰ ਧਰਤੀ ਤੋਂ ਇਸ ਪਵਿੱਤਰ ਮੌਕੇ ਦੇ ਉੱਪਰ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਇਹਨਾਂ ਦੋਨਾਂ ਲੜਾਈਆਂ ਦੇ ਵਿੱਚ ਵੀ ਅੱਗੇ ਵੱਧ ਕੇ, ਵੱਧ ਚੜ੍ਹ ਕੇ, ਚਾਹੇ ਉਹ ਗੈਂਗਸਟਰਾਂ ਦੇ ਖਿਲਾਫ ਹੈ ਤੇ ਚਾਹੇ ਉਹ ਨਸ਼ਿਆਂ ਦੇ ਖਿਲਾਫ ਹੈ, ਪਠਾਨਕੋਟ ਵਾਸੀਓ, ਆਓ ਆਪਾਂ ਸਾਰੇ ਅੱਜ ਇਸ ਪਵਿੱਤਰ ਮੌਕੇ ਦੇ ਉੱਪਰ ਤਹਈਆ ਕਰਕੇ ਜਾਈਏ ਕਿ ਇਹੋ ਜਿਹੀ ਲੜਾਈ ਲੜਨੀ ਹੈ ਕਿ ਜਦੋਂ ਤੱਕ ਇਹ ਦੋਨੋਂ ਅਲਾਮਤਾਂ Punjab ਦੀ ਪਵਿੱਤਰ ਧਰਤੀ ਤੋਂ ਖਤਮ ਨਹੀਂ ਹੋ ਜਾਂਦੀਆਂ, ਉਦੋਂ ਤੱਕ ਸਾਡੀ ਇਹ ਲੜਾਈ, ਸਾਡਾ ਇਹ ਯੁੱਧ ਉਹ ਜਾਰੀ ਰਹੂਗਾ ਤੇ ਇਹਨਾਂ ਅਲਾਮਤਾਂ ਨੂੰ ਖਤਮ ਕਰਕੇ ਹੀ ਅਸੀਂ ਅਸੀਂ ਸਾਹ ਲੈਣਾ। ਅੱਜ ਇਸ ਗੱਲ ਦਾ ਤਹਈਆ ਆਪਾਂ ਕਰਕੇ ਜਾਈਏ। ਸੋ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਦਿਲ ਦੀ ਗਹਿਰਾਈ ਦੇ ਵਿੱਚੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਬਾਦ, ਔਰ ਨਾਲ ਹੀ ਤੁਹਾਨੂੰ ਇਸ ਗੱਲ ਦੀ ਵੀ ਮੁਬਾਰਕਬਾਦ ਕਿ ਦੇਸ਼ ਦੀਆਂ ਫੌਜਾਂ ਦੇ ਨਾਲ।
ਪੰ- ਅ, ਪਠਾਨਕੋਟ ਇਸੇ ਤਰੀਕੇ ਦੇ ਨਾਲ ਹਮੇਸ਼ਾ ਜੁੜਿਆ ਰਹੇ, ਉਹਦੇ ਲਈ Punjab ਸਰਕਾਰ ਨੇ, ਸਾਡੇ ਆਪਣੇ ਮਹਿਕਮੇ ਨੇ ਇੱਕ ਸੀ ਪਾਈ ਸੈਂਟਰ, ਜਿੱਥੇ ਕਿ ਦੇਸ਼ ਦੀਆਂ ਫੌਜਾਂ ਦੇ ਲਈ, ਅਰਧ ਸੈਨਿਕ ਬਲਾਂ ਬਲਾਂ ਦੇ ਲਈ, Punjab ਪੁਲਿਸ ਦੇ ਲਈ ਨੌਜਵਾਨ ਬੱਚਿਆਂ ਦੀ ਟ੍ਰੇਨਿੰਗ ਦਾ ਕੰਮ ਹੈ ਜਿਹੜਾ ਉਹ ਦਿੱਤਾ ਜਾਂਦਾ ਹੈ। ਔਰ one of the most successful stories ਨੇ ਕਿ ਕਿਸ ਤਰੀਕੇ ਦੇ ਨਾਲ ਕੋਈ ਸਟੇਟ ਗਵਰਨਮੈਂਟ ਹੈ ਜਿਹੜੀ ਉਹ ਅਰਧ ਸੈਨਿਕ ਬਲਾਂ ਦੇ ਨਾਲ ਫੌਜਾਂ ਦੇ ਦੇ ਵਿੱਚ ਭਰਤੀ ਦੇ ਲਈ ਸ- ਸੈਂਟਰ ਚਲਾਉਂਦੀ ਹੈ Punjab ਦੀ ਇਹ। ਤੇ ਮੈਂ ਸਮਝਦਾ ਕਿ ਉਹਦੇ ਲਈ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਸਿਧਾਂਤਕ ਮਨਜ਼ੂਰੀ ਹੈ ਜਿਹੜੀ ਉਹਦੀ ਦਿੱਤੀ ਜਾ ਚੁੱਕੀ ਹੈ ਔਰ ਬੜੀ ਜਲਦੀ ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਹੋਏਗਾ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਤੇ ਅੱਜ ਦੇ ਇਸ ਮੁਬਾਰਕ ਉੱਪਰ ਮੌਕੇ ਉੱਪਰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ। ਜੈ ਹਿੰਦ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ ਵੰਦੇ। ਬਹੁਤ ਬਹੁਤ ਧੰਨਵਾਦ ਜੀ।